ਕਿ ਆਪਾਂ ਇਸ ਸਬੱਬ ਦੇ ਨਾਲ ਇਕੱਠੇ ਹੋਏ ਆ ਕਿ ਅੱਜ ਅਸੀਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸਮਝ ਲਓ ਕਿ ਆਪਾਂ ਪਹਿਲੀ ਜੰਗ ਦੇ ਵਿੱਚ ਆਪਾਂ ਪੰਜਾਹ ਪਰਸੈਂਟ ਦਾ ਕਾਮਯਾਬ ਹੋਣੇ ਹੀ ਹੋ ਗਏ ਕਿ ਅਸੀਂ ਬਾਬਾ ਸਾਹਿਬ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਬਾਬਾ ਸਾਹਿਬ ਇੱਕ ਇਕੱਲੇ ਇਨਸਾਨ ਦਾ ਨਾਮ ਨੀਗਾ, ਬਾਬਾ ਸਾਹਿਬ ਇੱਕ ਪੂਰੀ ਵਿਚਾਰਧਾਰਾ ਦਾ ਨਾਮ ਆ।
ਵੈਰੀ ਕੀ ਬਾਤ।
ਬਾਬਾ ਸਾਹਿਬ ਨੂੰ ਮਨਾਉਣਾ ਤੇ ਮੰਨਣਾ ਉਹੀ ਲੋਕ ਇਹ ਕੰਮ ਕਰ ਸਕਦੇ ਆ ਜਿਹੜੇ ਬੁੱਧੀ ਦੇ ਤੌਰ ਤੇ ਹੁਣ ਚੇਤਨ ਹੋ ਗਏ ਆ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਆ, ਤੁਸੀਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਆ। ਮੈਂ ਜ਼ਿਆਦਾ ਗੱਲ ਨਹੀਂ ਕਹਿੰਦਾ, ਮੇਰੇ ਤੋਂ ਪਹਿਲਾਂ ਬੁੱਧੀਜੀਵੀਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਵਿਚਾਰ ਜਿਹੜੇ ਪੇਸ਼ ਕੀਤੇ ਆ, ਉਹ ਬਾਬਾ ਸਾਹਿਬ ਜੀ ਦੇ ਜੀਵਨ ਦੇ ਨਾਲ ਰਿਲੇਟਡ ਤੁਹਾਨੂੰ ਦੱਸਿਆ ਆ। ਆਪਣੇ ਡੀਮੋਟੀਵੇਟ ਕਰਨ ਵਾਲੇ ਬਹੁਤ ਮਿਲਣਗੇ ਕਿ ਤੁਸੀਂ ਕੀ ਕਰਨਾ ਇਹਨਾਂ ਨੂੰ ਪੜ੍ਹਾ ਕੇ, ਠੀਕ ਆ। ਸਾਡੇ ਲੋਕ ਬਹੁਤੇ ਆ ਜਿਹੜੇ ਹੱਲੇ ਤੱਕ ਅਸੀਂ ਲੇਬਰ ਕਰਦੇ ਆ, ਤੇ ਉਹ ਕੀ ਕਹਿਣਗੇ ਵੀ ਤੂੰ ਇੱਦਾਂ ਕਰ, ਆਪਣੇ ਮੁੰਡੇ ਨੂੰ ਵੀ ਹੁਣ ਜੇ ਕਿਸੇ ਦੁਕਾਨ ਤੇ ਲੱਗਾ ਤਾਂ ਆਪਣੇ ਮੁੰਡੇ ਨੂੰ ਵੀ ਛੁੱਟੀਆਂ ਹੋ ਗਈਆਂ ਨਾਲੇ ਲਿਆ ਕਰ, ਮੈਂ ਉਹਨੂੰ ਵੀ ਪੈਸੇ ਦੇ ਦਿਆ ਕਰੂੰਗਾ। ਆਪਦੇ ਮੁੰਡੇ ਨੂੰ ਉੱਥੇ ਭੇਜ ਦਵੋ ਆਰਜੀ ਤੌਰ ਤੇ, ਦੋ ਤਿੰਨ ਮਹੀਨੇ ਹੱਲੇ ਫ੍ਰੀ ਆ, ਪਲੱਸ ਟੂ ਤੋਂ ਬਾਅਦ ਬੀਏ 'ਚ ਐਡਮਿਸ਼ਨਸ ਹੋਣ ਲੱਗ ਗਈਆਂ, ਉਹਦੀ ਬੀਏ 'ਚ ਐਡਮਿਸ਼ਨ ਕਰਾਓ। ਮੈਂ ਤੁਹਾਨੂੰ ਮੇਨ ਦੱਸ ਦਵਾਂ ਕਿ ਤੀਹ ਬੱਤੀ ਹਜ਼ਾਰ ਰੁਪਈਆ ਜਨਰਲ ਕੈਟਾਗਰੀ ਦੀ ਫੀਸ ਆ। ਅਸੀਂ ਉਹ ਐਡਮਿਸ਼ਨ ਕਰਾਉਣੀ ਆਪਣੇ ਬੱਚੇ ਦੀ, ਸਰਕਾਰ ਸਾਨੂੰ ਸਕਾਲਰਸ਼ਿਪ ਦਿੰਦੀ ਆ, ਸਕਾਲਰਸ਼ਿਪ ਦੇ ਨਾਲ ਬੱਚਾ ਸਾਡਾ ਫ੍ਰੀ ਦੇ ਵਿੱਚ ਪੜੂਗਾ, ਭਾਵੇਂ ਉਹ ਪੀ ਐਚ ਡੀ ਤੱਕ ਪੜ੍ਹ ਲਵੇ। ਪਰ ਸਾਨੂੰ ਉਸ ਪਾਸੇ ਦਾ ਗਿਆਨ ਹੀ ਹੈ ਨਹੀਂਗਾ, ਅਸੀਂ ਆਪਣੇ ਬੱਚੇ ਨੂੰ ਉਸ ਪਾਸੇ ਨੂੰ ਤੋਰਦੇ ਹੈ ਨਹੀਂ। ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਪਤਾ ਵੀ ਅਸੀਂ ਬੂਟੇ ਵਧੀਆ ਵਧੀਆ ਰੱਖ ਲੈਣੇ ਆ, ਉਹਨਾਂ ਨੂੰ ਲੜਾ ਲੈਣਾ ਆਪਸ ਦੇ ਵਿੱਚ ਜਾਂ ਕਬੂਤਰ ਰੱਖ ਲੈਣੇ, ਇਹੀ ਕੰਮ ਆ ਮੇਨ। ਉਹ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਆ। ਪਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪ ਦਾ ਧਿਆਨ ਹਟਾ ਕੇ ਆਪਦੇ ਬੱਚੇ ਨੂੰ ਕਾਲਜ ਭੇਜੋ, ਕਾਲਜ ਦੇ ਨਾਲ ਉਹ ਕੰਮ ਕਰ ਲਵੇ। ਅਸੀਂ ਅਸੀਂ ਤਾਂ ਹੱਡੋਂ ਪੈਰੋਂ ਅਸੀਂ ਤਕੜੇ ਲੋਕ ਆ, ਅਸੀਂ ਅਸੀਂ ਕਿਹੜਾ ਇਹਨਾਂ ਬਾਹਮਣ ਬਾਣੀਆਂ ਕੌਮਾਂ ਦੇ ਬੱਚੇ ਆ ਵੀ ਜਿਹੜਾ ਸਾਡੇ ਅਸੀਂ ਹਾਰਡ ਵਰਕ ਨਹੀਂ ਕਰ ਸਕਦੇ, ਅਸੀਂ ਦਿਹਾੜੀਆਂ ਵੀ ਕਰ ਸਕਦੇ ਆ, ਅਸੀਂ ਵੀ ਦਿਹਾੜੀਆਂ ਕਰਕੇ ਇੱਥੇ ਤੱਕ ਆਏ ਆ। ਸੋ ਮੈਂ ਇਹੀ ਕਹਿੰਦਾ ਕਿ ਦੋ ਤਿੰਨ ਮਹੀਨੇ ਫਰੀ ਆ, ਉਹ ਲੇਬਰ ਕਰ ਲਵੇ, ਆਪਦਾ ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਈਆ ਜੋੜੇ ਦੇ ਨਾਲ ਉਹਨੂੰ ਐਡਮਿਸ਼ਨ ਕਰਾਓ ਕਿ ਉਹ ਆਪਦੀ ਬੀਏ ਦੇ ਵਿੱਚ ਐਡਮਿਸ਼ਨ ਲਵੇ, ਨਾਲ ਨਾਲ ਸਿੰਸੀਅਰਟੀ ਦੇ ਨਾਲ ਆਪਦਾ ਪੜ੍ਹੇ। ਬਸ ਮੈਂ ਇੰਨੀ ਗੱਲ ਕਹਿੰਦਾ ਹੋਇਆ ਵਿਰਾਮ ਲੈਂਦਾ। ਜੈ ਭੀਮ, ਜੈ ਭਾਰਤ।